ਮੇਰੇ ਨਾਲ ਅੰਮ੍ਰਿਤਸਰ ਤੋਂ ਜੁੜੇ ਨੇ ਐਡਵੋਕੇਟ ਸਰਦਾਰ ਜਸਵਿੰਦਰ ਸਿੰਘ, ਉਹ ਐਸਜੀਪੀਸੀ ਦੇ ਸਾਬਕਾ ਮੈਂਬਰ ਨੇ। ਜਸਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਫਤਿਹ ਜੀ।
ਜੀ
ਜਸਵਿੰਦਰ ਸਿੰਘ ਜੀ, ਪਿਛਲੇ ਹਫਤੇ ਸਿੰਘ ਸਾਹਿਬਾਨ ਨੇ ਅਕਾਲੀ ਦਲ ਪ੍ਰਧਾਨ ਤੇ ਐਸਜੀਪੀਸੀ ਪ੍ਰਧਾਨ ਤੋਂ ਸਪਸ਼ਟੀਕਰਨ ਮੰਗਿਆ ਵਾ, ਪਰ ਕੁਝ ਲੋਕ ਇਹ ਕਹਿ ਰਹੇ ਨੇ ਕਿ ਉਸ ਵੇਲੇ ਦੇ ਜਿਹੜੇ ਮਸਲੇ ਤੇ ਸਪਸ਼ਟੀਕਰਨ ਮੰਗਿਆ ਵਾ, ਉਸ ਵੇਲੇ ਦੇ ਜਿਹੜੇ ਜਥੇਦਾਰ ਅਕਾਲ ਤਖਤ ਦੇ ਸਨ ਸਰਦਾਰ ਗੁਰਬਚਨ ਸਿੰਘ, ਉਹਨਾਂ ਤੋਂ ਵੀ ਸਪਸ਼ਟੀਕਰਨ ਮੰਗਣਾ ਚਾਹੀਦਾ ਵਾ।
ਜੀ ਜੀ
ਤੁਸੀਂ ਇਹਦੇ ਬਾਰੇ ਕੀ ਕਹੋਗੇ?
ਜੀ। ਦੇਖੋ, ਗੱਲ ਤਾਂ ਜਿਹੜੀ ਲੋਕ ਕਹਿ ਰਹੇ ਨੇ, ਮੈਂ ਉਹਦੀ ਇਸ ਗੱਲ ਦੀ ਹਾਮੀ ਭਰਦਾ, ਕਿਉਂਕਿ ਗਿਆਨੀ ਗੁਰਮੁਖ ਸਿੰਘ ਜਿਹੜੇ ਉਸ ਵੇਲੇ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ, ਤੇ ਉਹਨਾਂ ਨੇ ਵੀ ਇਹ ਇਸ਼ੂ ਰੇਜ਼ ਕੀਤਾ ਸੀ ਵੀ ਸਾਨੂੰ ਬੁਲਾ ਕੇ ਤੇ ਇਹ ਗੱਲ ਉੱਥੇ ਕੋਠੀ 'ਚ ਕਹੀ ਗਈ ਕਿ ਤੁਸੀਂ ਰਾਮ ਰਹੀਮ ਨੂੰ ਮਾਫ ਕਰ ਦਿਓ।
ਹੂੰ ਜੀ, ਹੂੰ
ਉਹਨਾਂ ਨੇ ਲੰਬੀ ਚੌੜੀ ਜਿਹੜੀ ਮੀਡੀਆ ਤੇ ਅੱਜ ਵੀ ਇੰਟਰਵਿਊ ਉਹਨਾਂ ਦੀਆਂ ਪਈਆਂ ਹੋਈਆਂ ਨੇ, ਪਰ ਪਹਿਲੇ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ, ਫਿਰ ਬਾਅਦ 'ਚ ਉਹਨਾਂ ਨੂੰ ਦੁਬਾਰਾ ਅਕਾਲ ਤਖਤ ਸਾਹਿਬ ਤੇ ਹੀ ਹੈੱਡ ਗ੍ਰੰਥੀ ਲਿਆ ਕੇ ਬਣਾ ਦਿੱਤਾ।
ਅੱਛਾ। ਜੀ।
ਤੇ ਇੱਥੋਂ ਲੱਗਦਾ ਹੈ ਕਿ ਉਹਨਾਂ ਨਾਲ ਕੋਈ ਨਾ ਕੋਈ ਜਿਹੜੀ ਹੈ ਗਿਵ ਐਂਡ ਟੇਕ ਹੋ ਗਈ ਤੇ ਉਹਨਾਂ ਨੂੰ ਚੁੱਪ ਕਰਾ ਦਿੱਤਾ ਗਿਆ, ਦੁਬਾਰਾ ਨੌਕਰੀ ਤੇ ਰੱਖ ਕੇ, ਤੇ ਉਹ ਗੱਲ ਹੋ ਗਈ।
ਹੂੰ
ਹੁਣ ਇਹ ਸਾਰੇ ਮਸਲੇ 'ਚ ਇੱਕ ਗੱਲ ਤਾਂ ਸਪਸ਼ਟ ਹੈ ਕਿ ਇਹ ਪੁੱਛਣ ਜਾਂ ਨਾ ਪੁੱਛਣ, ਗੱਲ ਤਾਂ ਇਸ ਵੇਲੇ ਇਹ ਸਾਰਿਆਂ ਨੂੰ ਪਤਾ ਹੈ ਕਿ ਉਸ ਵੇਲੇ ਜਿਹੜੀ ਹੈ ਉਹ ਉੱਥੇ ਚੰਡੀਗੜ੍ਹ ਕੋਠੀ ਬੁਲਾ ਕੇ ਉਹਨਾਂ ਦੇ ਉੱਤੇ ਹੁਕਮ ਚਾੜੇ ਗਏ ਕਿ ਤੁਸੀਂ ਅੱਗੋਂ ਇਹ ਹੁਕਮ ਲਾ ਦਿਓ, ਕਿਉਂਕਿ ਜੇ ਪਿਛਲੇ ਦਿਨਾਂ 'ਚ ਤੁਸੀਂ ਸਰਦਾਰ ਪ੍ਰਗਟ ਸਿੰਘ ਜਿਹੜੇ ਇਸ ਵੇਲੇ ਕਾਂਗਰਸ ਦੇ ਐਮਐਲਏ ਨੇ, ਉਹਨਾਂ ਉਹਨਾਂ ਦੀ ਵੀ ਇੱਕ ਸਟੇਟਮੈਂਟ ਸੀਗੀ ਕਿ ਸਾਨੂੰ ਡਾਕਟਰ ਚੀਮਾ ਤੇ ਸੁਖਬੀਰ ਬਾਦਲ ਆਏ ਇੱਕ ਮੀਟਿੰਗ ਤੇ ਆਂਦੇ, ਕਹਿੰਦੇ ਜੀ ਬੜੀ ਖੁਸ਼ਖਬਰੀ ਹੈ, ਜਥੇਦਾਰ ਮੰਨ ਗਏ, ਹੈਨਾ।
ਹੂੰ ਹੂੰ ਜੀ ਹੂੰ ਹੂੰ ਹੂੰ
ਇਹਦਾ ਮਤਲਬ ਉਹ ਹੋਣ ਤੋਂ ਪਹਿਲੇ ਇਹਨਾਂ ਨਾਲ ਸਲਾਹ ਹੋ ਰਹੀ ਹੈ।
ਹੂੰ
ਤੇ ਇਹ ਇਹ ਸਾਰੀ ਗੱਲ, ਇਹ ਸਾਰੇ ਸਰਕਮਸਟੈਂਸਿਸ ਆਲੇ ਦੁਆਲੇ ਦੇ ਗੱਲ ਸਪਸ਼ਟ ਕਰਦੇ ਨੇ ਕਿ ਇਹ ਕਨਾਈਵੈਂਸ ਸੀਗੀ ਤੇ ਇਹ ਸਾਰਾ ਜਿਹੜਾ ਹੈ ਇਹ ਮਿਲੀ ਭੁਗਤ ਦੇ ਨਾਲ ਹੋਇਆ ਸੀ ਤੇ ਕੌਮ ਨੂੰ ਠੱਗਿਆ ਗਿਆ ਜੀ।
ਹੂੰ ਹੂੰ ਇਹ ਮਸਲਾ ਕਦੀ, ਕਿਉਂਕਿ ਤੁਸੀਂ ਐਸਜੀਪੀਸੀ ਦੇ ਮੈਂਬਰ ਰਹੇ ਜੇ, ਇਹ ਮਸਲਾ ਕਦੀ ਐਸਜੀਪੀਸੀ ਦੀ ਜਨਰਲ ਹਾਊਸ 'ਚ ਜਾਂ ਐਗਜ਼ੈਕਟਿਵ ਦੇ ਵਿੱਚ ਕਦੀ ਡਿਬੇਟ ਹੋਇਆ? ਉੱਥੇ ਕਦੀ ਉੱਠਿਆ ਇਹ ਮਸਲਾ?
ਨਹੀਂ, ਦੇਖੋ, ਜਦੋਂ ਇਹਨੂੰ ਮਾਫ ਕੀਤਾ ਗਿਆ ਨਾ, ਉਸ ਤੋਂ ਬਾਅਦ ਐਗਜ਼ੈਕਟਿਵ ਦੇ ਵਿੱਚ ਦੋ ਸੱਜਣ ਜਿਨ੍ਹਾਂ ਨੇ ਬੜੇ ਪ੍ਰੋਮੀਨੈਂਟਲੀ ਇਹ ਮੁੱਦੇ ਨੂੰ ਚੁੱਕਿਆ ਸੀ, ਤੇ ਸਰ ਸੁਖਦੇਵ ਸਿੰਘ ਭੌਰ ਨੇ, ਮੈਂ ਜੇ ਕਹਾਂ ਸਪਸ਼ਟਤਾ ਦੇ ਨਾਲ, ਤੇ ਉਹਨਾਂ ਨੇ ਇਸ ਮੁੱਦੇ ਨੂੰ ਚੁੱਕਿਆ ਸੀ ਤੇ ਉਹਨਾਂ ਨੇ ਡਟ ਕੇ ਸਟੈਂਡ ਵੀ ਲਿੱਤਾ।
ਹੂੰ ਹੂੰ ਜੀ ਹੂੰ ਹੂੰ ਜੀ।
ਉਹਨਾਂ ਨੇ ਆਪਣਾ ਜਿਹੜਾ ਇਹਦੇ ਤੇ, ਉਸ ਤੋਂ ਇਲਾਵਾ ਕਦੇ ਵੀ ਇਹ ਮਸਲਾ ਜਿਹੜਾ ਹੈ ਸੱਤ ਦੇ ਵਿੱਚ ਜਦੋਂ ਪਹਿਲੀ ਵਾਰ ਇਹ ਮਸਲਾ ਆਇਆ ਸੀ, ਉਸ ਤੋਂ ਬਾਅਦ ਅਕਾਲ ਤਖਤ ਤੇ ਮੀਟਿੰਗਾਂ ਹੁੰਦੀਆਂ ਰਹੀਆਂ, ਦਮਦਮਾ ਸਾਹਿਬ ਮੀਟਿੰਗ ਹੋਈ, ਉਦੋਂ ਇਹ ਗੱਲਾਂ ਡਿਬੇਟ 'ਚ ਸੀਗੀਆਂ।
ਹੂੰ ਹੂੰ ਹੂੰ
ਪਰ ਜਦੋਂ ਪੰਦਰਾਂ ਤੋਂ ਬਾਅਦ ਤੇ ਇੱਕਦਮ ਸਨਾਟਾ ਸੀਗਾ ਤੇ ਮਤਲਬ ਜਨਰਲ ਹਾਊਸ ਬੁਲਾ ਕੇ, ਮੈਂ ਉਸ ਵੇਲੇ ਜਨਰਲ ਹਾਊਸ ਦਾ ਮੈਂਬਰ ਨਹੀਂ ਸੀ, ਪਰ ਇਹਨਾਂ ਨੇ ਜਨਰਲ ਹਾਊਸ ਬੁਲਾ ਕੇ ਤੇ ਇਹਨਾਂ ਨੂੰ ਹੁਕਮ ਚਾੜ ਦਿੱਤਾ ਜੀ ਕਿ ਤੁਸੀਂ ਜਿਵੇਂ ਅੱਜ ਕੱਲ੍ਹ ਨਹੀਂ ਚੱਲ ਰਿਹਾ ਕਿ ਚੰਡੀਗੜ੍ਹ ਸੱਦੋ ਸਾਰਿਆਂ ਨੂੰ ਤੇ ਕਹਿ ਦਿਓ ਜੀ ਅਸੀਂ ਇਹ ਸਾਰਾ ਕੁਝ ਅਸੀਂ ਪ੍ਰਧਾਨ ਮੰਨਦੇ ਹਾਂ ਜੀ, ਨਾਲ ਹਾਂ ਜੀ।
ਹੂੰ ਹੂੰ
ਉਦੋਂ ਵੀ ਇਹ ਕਹਿ ਦਿੱਤਾ ਗਿਆ ਜੀ ਅਸੀਂ ਨਾਲ ਹਾਂ ਜੀ।
ਹੂੰ ਹੂੰ
ਤਦੇ ਅਖਬਾਰਾਂ 'ਚ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਦੇ ਰਹੀ ਹੈ ਤੇ ਸਾਰਾ ਕੁਝ ਕਰ ਰਹੀ ਹੈ ਨਾ।
ਹੂੰ ਹੂੰ
ਉਹ ਇਹਨੂੰ ਇਸ ਪੱਧਰ ਤੇ ਡਿਬੇਟ ਕਰਨ ਲਈ ਕਦੇ ਕਿਸੇ ਨੂੰ ਨਾ ਤਾਂ ਮੈਂ ਕਹਾਂ ਕਿ ਖੁੱਲ੍ਹ ਦਿੱਤੀ ਗਈ ਤੇ ਨਾ ਹੀ ਉਸ ਵੇਲੇ ਦੇ ਮੈਂਬਰਾਂ ਨੇ ਕਦੇ ਆਪਣੇ ਆਪ ਨੂੰ ਅੱਗੇ ਲਿਆਂਦਾ ਕਿ ਉਹ ਗੱਲ ਤੇ ਕਹਿਣ ਘੱਟੋ ਘੱਟ ਆ ਕੇ।
ਜੀ।
ਤੇ ਤੁਸੀਂ ਜੇ ਧਿਆਨ ਨਾਲ ਵੇਖੋ ਤੇ ਮੈਂਬਰਾਂ ਦਾ ਉਸ ਵੇਲੇ ਇਸੇ ਗੱਲ ਕਰਕੇ ਸੰਗਤਾਂ ਨੇ ਵਿਰੋਧ ਕਰਨਾ ਵੀ ਸ਼ੁਰੂ ਕਰ ਦਿੱਤਾ ਸੀਗਾ। ਉਹ ਘਰਾਂ ਚੋਂ ਨਿਕਲਣੇ ਬੰਦ ਹੋ ਗਏ, ਅਕਾਲੀ ਦਲ ਦੇ ਬੰਦੇ ਘਰਾਂ ਚੋਂ ਨਿਕਲਣੇ ਬੰਦ ਹੋ ਗਏ।
ਜੀ।
ਈਵਨ ਗਿਆਨੀ ਗੁਰਬਚਨ ਸਿੰਘ ਮੰਜੀ ਸਾਹਿਬ ਦੀਵਾਨ ਹਾਲ ਪ੍ਰੋਗਰਾਮ ਤੇ ਜਾਂਦੇ ਨੇ ਤੇ ਕੁਝ ਪ੍ਰਚਾਰਕ ਉਹਨਾਂ ਨੂੰ ਘੇਰ ਕੇ ਸਵਾਲ ਪੁੱਛਦੇ ਤੇ ਉਹਨਾਂ ਨੂੰ ਛੱਡ ਕੇ ਵਿੱਚੋਂ ਭੱਜਣਾ ਪੈਂਦਾ।
ਹੂੰ ਹੂੰ ਹੂੰ
ਇਹ ਇਹ ਸਾਰਾ ਘਟਨਾਕ੍ਰਮ ਉਦੋਂ ਦਾ ਹੀ ਹੈ ਜੀ।
ਜਸਵਿੰਦਰ ਸਿੰਘ ਜੀ, ਜ਼ਾਹਿਰ ਹੈ ਕਿ ਇਹ ਸਭ ਕੁਝ ਇਸ ਕਰਕੇ ਹੋ ਰਿਹਾ ਵਾ ਕਿਉਂਕਿ ਜਥੇਦਾਰਾਂ ਦੀ, ਸਿੰਘ ਸਾਹਿਬਾਨ ਦੀ ਜਿਹੜੀ ਯੋਗਤਾ, ਨਿਯੁਕਤੀ ਦਾ ਸਿਸਟਮ ਜਾਂ ਉਹਨਾਂ ਨੂੰ ਹਟਾਉਣ ਦਾ ਸਿਸਟਮ ਪ੍ਰੋਪਰਲੀ ਬਣਿਆ ਹੀ ਨਹੀਂ, ਔਰ ਇਹ ਸਭ ਕੁਝ ਜੋ ਉਸ ਵੇਲੇ ਸੱਤਾ ਦੇ ਵਿੱਚ ਨੇ ਜਾਂ ਜੋ ਅਕਾਲੀ ਦਲ ਦੇ ਪ੍ਰਧਾਨ ਨੇ ਉਹੀ ਕਰਵਾਉਂਦੇ ਰਹੇ ਨੇ। ਸੋ ਕੀ ਲੱਗਦਾ ਵਾ ਕਿਸ ਤਰ੍ਹਾਂ ਦਾ ਸਿਸਟਮ ਹੋਣਾ ਚਾਹੀਦਾ ਵਾ ਔਰ ਇਹਦੇ ਬਾਰੇ ਕਦੀ ਕੋਈ ਵਿਚਾਰ ਵਟਾਂਦਰਾ ਹੋਇਆ?
ਦੇਖੋ, ਇਸ ਤਰ੍ਹਾਂ ਹੈ ਕਿ ਵੈਸੇ ਤਾਂ ਤੁਸੀਂ ਜੇ ਉੱਨੀ ਸੌ ਪੱਚੀ ਦੇ ਐਕਟ ਨੂੰ ਝਾਤੀ ਮਾਰੋ ਨਾ ਤੇ ਉਹਦੇ 'ਚ ਜਥੇਦਾਰ ਦੀ ਕੋਈ ਪੋਜੀਸ਼ਨ ਨਹੀਂ ਹੈਗੀ।
ਹੂੰ ਜੀ।
ਇਹਦਾ ਮਤਲਬ ਹੈ ਕਿ ਉਸ ਵੇਲੇ ਮੈਂ ਮੈਂ ਇਹਨੂੰ ਪੋਜ਼ਿਟਿਵ ਨੋਟ ਤੇ ਦੇਖਦਾ ਕਿ ਉਸ ਵੇਲੇ ਜਥੇਦਾਰ ਨੂੰ ਐਕਟ ਦੀ ਪ੍ਰੋਵੀਜ਼ਨਸ ਚੋਂ ਬਾਹਰ ਰੱਖਿਆ ਗਿਆ ਹੋਏਗਾ ਕਿ ਜਥੇਦਾਰ ਵੱਡੀ ਹਸਤੀ ਹੈ ਤੇ ਜਥੇਦਾਰ ਜਿਹੜਾ ਹੈ ਉਹ ਸਿਰਫ ਪੰਜਾਬ ਦੇ ਗੁਰਦੁਆਰਿਆਂ ਦੀ ਮੈਨੇਜਮੈਂਟ ਜਥੇਦਾਰ ਨਾ ਲਾਵੇ, ਇਸ ਕਰਕੇ ਹੋ ਸਕਦਾ ਕਿ ਬਾਹਰ ਰੱਖਿਆ ਹੋਵੇ, ਕਿਉਂਕਿ ਜਥੇਦਾਰ ਤੇ ਸਾਰੇ ਸਿੱਖ ਸਮਾਜ ਦਾ, ਜੇ ਭਾਵੇਂ ਉਹ ਇੱਕ ਸੌ ਬਹੱਤਰ ਮੁਲਕਾਂ 'ਚ ਵਸਦਾ ਉਹਨਾਂ ਦਾ, ਤੇ ਇੱਕ ਸੌ ਬਹੱਤਰ ਮੁਲਕਾਂ ਦੇ ਸਿੱਖਾਂ ਦੇ ਜੇ ਕੋਈ ਹੁਕਮ ਹੁੰਦਾ ਤੇ ਉਹ ਸਾਰਿਆਂ ਤੇ ਲਾਗੂ ਹੋਣ ਦੀ ਗੱਲ ਹੁੰਦੀ ਹੈ।
ਹੂੰ ਬਿਲਕੁਲ ਠੀਕ ਹੈ।
ਫਿਰ ਉਹਨੂੰ ਇੱਕ ਨਿੱਕੀ ਜਿਹੀ ਮੈਨੇਜਮੈਂਟ ਜਿਹੜੀ ਸਿਰਫ ਪੰਜਾਬ, ਪੁਰਾਣੇ ਪੰਜਾਬ ਦੇ ਗੁਰਦੁਆਰਿਆਂ ਨੂੰ ਮੈਨੇਜ ਕਰਨ ਵਾਲੀ ਜਥੇਬੰਦੀ ਕਿਵੇਂ ਕਰ ਸਕਦੀ ਹੈ? ਇਹਦੇ ਲਈ ਇੱਕ ਤਾਂ ਇਹ ਗੱਲ ਮੈਨੂੰ ਪੋਜ਼ਿਟਿਵ ਲੱਗਦੀ ਹੈ ਕਿ ਪਰ ਹੌਲੀ ਹੌਲੀ ਕੀ ਹੋਇਆ ਕਿ ਇਹਨਾਂ ਨੇ ਪ੍ਰਬੰਧ ਸਕੀਮ 'ਚ ਤਰਮੀਮਾਂ ਕਰਕੇ ਤੇ ਉਹ ਜਿਹੜੀ ਹੈ ਜਥੇਦਾਰ ਦੀ ਪੋਜੀਸ਼ਨ ਘੜ ਲਈ ਤੇ ਨਿਯੁਕਤੀ ਤੇ ਜਿਹੜੀ ਹੈ ਉਹ ਕੱਢਣਾ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕੋਲ ਆ ਗਿਆ, ਹੈਨਾ।
ਹੂੰ ਹੂੰ
ਐਗਜ਼ੈਕਟਿਵ ਜਿਹੜੀ ਹੈ ਉਹ ਬਾਦਲਾਂ ਦੇ ਕੰਟਰੋਲ 'ਚ ਸੀਗੀ ਤੇ ਸਾਰਾ ਕੁਝ ਹੀ ਉੱਥੋਂ ਘਟਨਾਕ੍ਰਮ ਵਾਪਰਨ ਲੱਗਾ।
ਹੂੰ ਜੀ।
ਮੈਨੂੰ ਧਿਆਨ 'ਚ ਹੈ ਕਿ ਦੋ ਹਜ਼ਾਰ ਸੱਤ 'ਚ ਗਿਆਨੀ ਪੂਰਨ ਸਿੰਘ ਨੇ ਇੱਕ ਹੁਕਮਨਾਮਾ ਕੱਢਿਆ ਗੁਣੇ ਤੋਂ।
ਹੂੰ
ਉਹਨੇ ਸਾਰੇ ਪ੍ਰਧਾਨ ਉਦੋਂ ਬੀਬੀ ਜਗੀਰ ਕੌਰ ਸੀਗੇ ਤੇ ਸਾਰੀ ਐਗਜ਼ੈਕਟਿਵ ਨੂੰ ਤੇ ਬੀਬੀ ਜਗੀਰ ਕੌਰ ਨੂੰ ਤੇ ਪੰਜ ਚੋਂ ਛੇ ਦਿੱਤਾ ਐਗਜ਼ੈਕਟਿਵ ਨੂੰ। ਅਸੀਂ ਵਿਰੋਧ ਕੀਤਾ ਵੀ ਹੁਕਮਨਾਮਾ ਤੇ ਇੱਕ ਗੱਲ ਚੱਲੀ ਆ ਰਹੀ ਹੈ ਕਿ ਅਕਾਲ ਤਖਤ ਤੇ ਬਹਿ ਕੇ ਹੁੰਦਾ, ਤੇ ਦੂਜਾ ਇਹ ਹੈ ਕਿ ਉਹਦੇ 'ਚ ਕੌਣ-ਕੌਣ ਹੋਣਗੇ।
ਹੂੰ ਹੂੰ ਹੂੰ
ਉਦੋਂ ਗਿਆਨੀ ਪੂਰਨ ਸਿੰਘ ਨੇ ਆਪਣਾ ਡਰਾਈਵਰ, ਇੱਕ ਦੋ ਹੋਰ ਬੰਦੇ ਲਿੱਤੇ ਤੇ ਗੁਣੇ ਤੋਂ ਹੁਕਮਨਾਮਾ ਕਰ ਦਿੱਤਾ।
ਹੂੰ ਹੂੰ ਹੂੰ
ਉਹਦੇ ਲਈ ਮੈਂ ਵਾਇਸ ਰੇਜ਼ ਕੀਤੀ ਤੇ ਮੈਨੂੰ ਵੀ ਪੰਥ ਚੋਂ ਅਗਲੇ ਹੁਕਮਨਾਮੇ 'ਚ ਮੈਨੂੰ ਵੀ ਪੰਥ ਚੋਂ ਛੇਕ ਦਿੱਤਾ ਵੀ ਆਵਾਜ਼ ਵੀ ਨਹੀਂ ਚੁੱਕਣੀ।
ਜੀ।
ਫਿਰ ਜਦੋਂ ਇਹ ਸਾਰੀ ਘਟਨਾ ਤੋਂ ਬਾਅਦ ਇਕੱਤੀ ਤੀਹ ਜਾਂ ਇਕੱਤੀ ਮਾਰਚ ਨੂੰ ਜਿਹੜੀ ਜਨਰਲ ਹਾਊਸ ਹੋਇਆ, ਉਹਦੇ 'ਚ ਜਿਹੜਾ ਹੈ ਮੈਂ ਮੁੱਦਾ ਰੇਜ਼ ਕੀਤਾ ਤੇ ਇੱਕ ਬਕਾਇਦਾ ਜਿਹਨੂੰ ਕਹੀਦਾ ਮਤਾ ਪਾਸ ਕਰਵਾਇਆ ਕਿ ਜਥੇਦਾਰ ਕਿੱਦਾਂ ਲੱਗੇ, ਕਿੱਦਾਂ ਉਤਰੇ, ਉਹ ਹੁਕਮਨਾਮਾ ਈਵਨ ਕਿਵੇਂ ਲਵੇ, ਹੈ ਨਾ, ਜਿਹੜਾ ਆਦੇਸ਼ ਸਾਰਿਆਂ ਤੇ ਲਾਗੂ ਹੈ, ਇਹਦੇ ਲਈ ਇੱਕ ਨਿਯਮ ਬਣਾ ਕੇ ਤੇ ਸੰਗਤੀ ਕੀਤੇ ਜਾਣ ਤਾਂ ਕਿ ਡਿਬੇਟ ਹੋਵੇ ਇਹਦੇ ਤੇ, ਤੇ ਜਥੇਦਾਰ ਨੂੰ ਜਿਹੜਾ ਇੰਡੀਪੈਂਡੈਂਟਲੀ ਵਰਕ ਵੀ ਕਰੇਗਾ, ਪਰ ਉਹ ਇੱਕ ਨਿਯਮ ਦੇ ਦਾਇਰੇ 'ਚ ਜਿਹੜਾ ਹੈ ਉਹ ਵਰਕ ਕਰੇਗਾ।
ਜੀ। ਹੂੰ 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 ਜੀ। ਹੂੰ ਜੀ।
ਉਹ ਉਹਦੀ ਜਿਹੜੀ ਹੈ ਬਣਤਰ ਇਦਾਂ ਦੀ ਹੋਣੀ ਚਾਹੀਦੀ। ਮੈਨੂੰ ਹੁਣ ਵੀ ਲੱਗਦਾ ਹੈ ਕਿ ਜਥੇਦਾਰ ਦਾ ਅਹੁਦਾ ਜਿੱਦਾਂ ਐਕਟ 'ਚ ਨਹੀਂ ਹੈ, ਜਥੇਦਾਰ ਨੂੰ ਸ਼੍ਰੋਮਣੀ ਕਮੇਟੀ ਦੇ ਪਰਵਿਊ 'ਚੋਂ ਬਾਹਰ ਕੱਢ ਕੇ ਤੇ ਸਾਰੇ ਜਿੱਥੇ ਜਿੱਥੇ ਸਿੱਖ ਸੰਗਤਾਂ ਵਸਦੀਆਂ ਉਹਨਾਂ ਦੀ ਨੁਮਾਇੰਦਾ ਜਿਹੜੇ ਨੇ ਇਕੱਠੇ ਕਰਕੇ ਤੇ ਇੱਕ ਪ੍ਰੈਜ਼ੀਡੀਅਮ ਬਣਨਾ ਚਾਹੀਦਾ ਜਿਹੜਾ ਜਥੇਦਾਰ ਦੀ ਜਿਹੜੀ ਹੈ ਸਲਾਹਕਾਰ ਵੀ ਹੋਵੇ ਤੇ ਉਹ ਨਿਯੁਕਤੀ ਲਈ ਤੇ ਉਹਦੇ ਲਈ ਉਹ ਸਾਰਾ ਰੂਲਸ ਰੈਗੂਲੇਸ਼ਨਸ ਫੋਲੋ ਕਰਾਉਣ ਲਈ ਜ਼ਿੰਮੇਵਾਰ ਵੀ ਹੋਵੇ।
ਹੂੰ ਹੂੰ
ਤੇ ਜਥੇਦਾਰ ਜਿਹੜਾ ਹੈ ਉਹਨੂੰ ਫੈਸਲੇ ਲੈਣ ਦਾ ਅਧਿਕਾਰ ਮੈਨੂੰ ਲੱਗਦਾ ਸਾਨੂੰ ਉਹ ਵੀ ਬੰਦ ਕਰਨਾ ਪੈਣਾ ਕਿ ਫੈਸਲੇ ਜਿਹੜੇ ਹੈ ਉਹ ਮਾਹਰ ਲੈਣ, ਜਿਹੜੇ ਜਿਹਨੂੰ ਅਨਾਉਂਸ ਜਿਹੜਾ ਹੈ ਉਹ ਜਥੇਦਾਰ ਅਕਾਲ ਤਖਤ ਕਰੇ।
ਹੂੰ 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 ਹੂੰ
ਕਿਉਂਕਿ ਤੁਸੀਂ ਜੇ ਉੱਨੀ ਸੌ ਅਠੱਤਰ ਦਾ ਹੁਕਮਨਾਮਾ ਵੇਖੋ ਨਾ, ਤੇ ਬਕਾਇਦਾ ਉਦੋਂ ਕਮੇਟੀ ਬਣੀ ਸੀ ਜਿਹਨੇ ਉਹ ਹੁਕਮਨਾਮਾ ਨਿਰੰਕਾਰੀਆਂ ਵਾਲਾ ਡਰਾਫਟ ਕੀਤਾ ਤੇ ਉਹ ਜਥੇਦਾਰ ਅਜਨੋਆ ਦੇ ਇਕੱਲੇ ਸਾਈਨਾਂ ਹੇਠ ਉਹ ਬਕਾਇਦਾ ਲਾਗੂ ਹੋਇਆ ਹੋਇਆ।
ਹੂੰ ਹੂੰ ਜੀ, ਅੱਛਾ।
ਉਹਦੇ ਚ ਪੰਜਾਂ ਵਾਲੇ ਸਾਈਨ ਤੇ ਉਹ ਸਾਰਾ ਕੁਝ ਜਿਹੜਾ ਉਹ ਮਾਈਨਸ ਹੈ, ਹੈਨਾ। ਹੁਣ ਵੀ ਵੇਖੋ ਜਦੋਂ ਦਿਲ ਕਰਦਾ ਕੋਈ ਬੈਠ ਜਾਂਦਾ, ਕਦੀ ਕੋਈ ਬੈਠ ਜਾਂਦਾ ਵਿਚਕਾਰ।
ਹੂੰ ਹੂੰ ਹੂੰ
ਸਾਨੂੰ ਇਹ ਸਾਰੀਆਂ ਗੱਲਾਂ ਨੂੰ ਬੜੇ ਮਤਲਬ ਇਹ ਨੁਕਸਾਨ ਕਰ ਰਹੀਆਂ ਕੌਮ ਦਾ, ਤੇ ਇਹ ਸਾਨੂੰ ਸਿਸਟਮ ਬੰਨਣਾ ਪੈਣਾ, ਕੌਮੀ ਤੌਰ ਦੇ ਉੱਤੇ ਡਿਬੇਟ ਸ਼ੁਰੂ ਹੋਣੀ ਚਾਹੀਦੀ ਹੈ।
ਸ਼ੋਰ। ਇੱਕ ਹੋਰ ਸਵਾਲ ਕੱਲ ਕਿਸੇ ਨੇ ਰੇਜ਼ ਕੀਤਾ ਵਾ, ਅੰਮ੍ਰਿਤਸਰ ਤੋਂ ਹੀ ਮਨਦੀਪ ਸਿੰਘ ਮੰਨਾ ਨੇ ਇੱਕ ਰੇਜ਼ ਕੀਤਾ ਵਾ ਕਿ ਜਿਹੜੀ ਧਾਰਮਿਕ ਸਜ਼ਾ ਲੱਗਦੀ ਹੈ ਉਹ ਤੇ ਸਜ਼ਾ ਐਕਚੁਅਲੀ ਹੈ ਹੀ ਨਹੀਂ, ਉਹ ਤੇ ਇੱਕ ਗੁਰੂ ਦੀ ਬਖਸ਼ਿਸ਼ ਹੈ, ਜਿਵੇਂ ਜੋੜੇ ਸਾਫ਼ ਕਰਨੇ ਜਾਂ ਭਾਂਡੇ ਮਾਂਜਣੇ। ਸੋ ਤੁਹਾਨੂੰ ਲੱਗਦਾ ਵਾ ਕਿ ਧਾਰਮਿਕ ਸਜ਼ਾ ਵੀ, ਉਹਦੇ ਤੇ ਵੀ ਕਲੈਰਿਟੀ ਹੋਣੀ ਚਾਹੀਦੀ, ਕਿੱਦਾਂ ਦੀ ਧਾਰਮਿਕ ਸਜ਼ਾ ਦਿੱਤੀ ਜਾਵੇ?
ਦੇਖੋ, ਇਹ ਸਾਰਾ ਕੁਝ ਜਿਹੜਾ ਨਾ ਇਹ ਲਾਅ ਨਾਲ ਨਹੀਂ ਬੱਝਾ, ਇਹ ਮੋਰੈਲਿਟੀ ਨਾਲ ਬੱਝਾ, ਹੈਨਾ।
ਹਾਂ
ਇੱਕ ਤੇ ਹੈ ਕਿ ਤੁਸੀਂ ਮੈਂ ਆਪ ਜਾ ਕੇ ਜੋੜੇ ਝਾੜੀਏ, ਇੱਕ ਹੈ ਕਿ ਸਾਨੂੰ ਕਿਹਾ ਜਾਵੇ ਕਿ ਭਾਈ ਤੁਸੀਂ ਹੁਣ ਦਸ ਦਿਨ ਬੱਝ ਕੇ ਜੋੜੇ ਝਾੜਨੇ ਆ, ਤੇ ਲੋਕ ਵੀ ਵੇਖਦੇ ਆ ਕਿ ਵੀ ਇਹ ਬੰਦਾ ਉਸ ਗੱਲ ਕਰਕੇ ਜੋੜੇ ਝਾੜ ਰਿਹਾ।
ਹਾਂ ਜੀ।
ਤੇ ਜਦੋਂ ਬਾਣੀ ਪੜ੍ਹਨ ਨੂੰ ਕਿਹਾ ਜਾਂਦਾ ਹੈ ਤੇ ਉਹ ਬਾਣੀ ਪੜ੍ਹਨ ਤੋਂ ਭਾਵ ਹੈ ਕਿ ਤੁਸੀਂ ਨਿਤਨੇਮ ਤੋਂ ਬਾਅਦ ਉਹ ਬਾਣੀ ਹੋਰ ਪੜ੍ਹਨੀ ਹੈ ਕਿ ਤੁਹਾਡਾ ਮਨ ਗੁਰੂ ਨਾਲ ਜੁੜੇ ਤੇ ਹੋ ਸਕਦਾ ਤੁਹਾਡੇ ਦਿਲ 'ਚ ਬਦਲਾਅ ਆ ਜਾਏ।
ਓਕੇ।
ਇਹ ਇਹ ਸਾਰੀਆਂ ਗੱਲਾਂ ਹਾਂ, ਇਹ ਗੱਲ ਜ਼ਰੂਰ ਹੈ ਕਿ ਜਦੋਂ ਵੱਖ-ਵੱਖ ਮਸਲਿਆਂ 'ਚ ਵੱਖ-ਵੱਖ ਤਰ੍ਹਾਂ ਦੀ ਕਿਹੜਾ ਮਸਲਾ ਐਂਟਰਟੇਨ ਕਰਨਾ, ਕਿਹੜਾ ਨਹੀਂ ਕਰਨਾ।
ਜੀ।
ਜਿਵੇਂ ਧਨਵੰਤ ਸਿੰਘ ਇੱਕ ਸਾਧ ਸੀ ਤੇ ਉਹਨੇ ਇੱਕ ਬੱਚੀ ਦੇ ਨਾਲ ਬਲਾਤਕਾਰ ਕਰ ਦਿੱਤਾ ਤੇ ਉਹਦਾ ਮਸਲਾ ਇੱਥੇ ਅਕਾਲ ਤਖਤ ਤੇ ਲੈ ਕੇ ਤੇ ਉਹਨੂੰ ਬਖਸ਼ ਦਿੱਤਾ ਗਿਆ, ਹੈਨਾ?
ਜੀ। ਹੂੰ ਹੂੰ ਹੂੰ
ਉਹ ਤਾਂ ਲੀਗਲ ਮਾਮਲਾ ਸੀ, ਉਹਦੇ 'ਚ ਤਾਂ ਅਕਾਲ ਤਖਤ ਦਾ ਪਰਵਿਊ ਹੀ ਨਹੀਂ ਬਣਦਾ, ਜੁਡਿਕਸ਼ਨ ਹੀ ਨਹੀਂ ਬਣਦੀ।
ਜੀ।
ਉਹਨੇ ਜਿਹੜੀ ਧਾਰਮਿਕ ਅਵਗਿਆ ਕੀਤੀ ਹੈ, ਜਦੋਂ ਉਹ ਕਾਨੂੰਨੀ ਸਜ਼ਾ ਭੁਗਤ ਕੇ ਆਵੇ ਤੇ ਉਹਦੀ ਧਾਰਮਿਕ ਅਵਗਿਆ ਨੂੰ ਦੂਰ ਕਰਨ ਲਈ ਉਹਨੂੰ ਵੱਖਰੀ ਤਰ੍ਹਾਂ ਦੀ ਸਜ਼ਾ ਲੱਗੇ, ਪਰ ਨਾਲ ਇਹ ਵੀ ਮੈਜ਼ਰ ਕਰਨਾ ਪਏਗਾ ਨਾ ਕਿ ਉਹ ਬੰਦਾ ਦੁਬਾਰਾ ਉੱਦਾਂ ਦਾ ਸਟੇਟਸ, ਉੱਦਾਂ ਦੀ ਕਿਸੇ ਨੂੰ ਭਰਮਾ ਨਾ ਸਕੇ।
ਹੂੰ ਹੂੰ
ਜਿਵੇਂ ਹੁਣ ਅਕਾਲੀ ਦਲ ਦੀ ਗੱਲ ਚੱਲਦੀ ਹੈ ਤੇ ਇਹ ਇਹ ਲੋਕ ਜਿਹੜੇ ਸਾਰੇ ਨੇ, ਇਹ ਆਉਣਗੇ, ਪੰਜ ਸੱਤ ਦਸ ਦਿਨ ਸੇਵਾ ਕਰਨਗੇ, ਇਹਨਾਂ ਨੂੰ ਤਨਖਾਹ ਵੀ ਲੱਗੇਗੀ, ਤੇ ਫਿਰ ਉੱਥੇ ਦੇ ਉੱਥੇ ਫਿਰ ਉੱਦਾਂ ਹੀ ਲੋਕਾਂ ਨੂੰ ਗੁੰਮਰਾਹ ਕਰਨਗੇ।
ਠੀਕ ਹੈ ਜੀ। ਹੂੰ ਜੀ।
ਮੈਨੂੰ ਇਹ ਲੱਗਦਾ ਹੈ ਕਿ ਇਹ ਡਿਬੇਟ ਆਰੰਭੀ ਜਾਣੀ ਚਾਹੀਦੀ ਹੈ ਕਿ ਇਹ ਲੋਕ ਕੋਈ ਵੀ ਪੰਥਕ ਅਹੁਦਾ, ਕੋਈ ਵੀ ਸਿਆਸੀ ਜਿਹੜੀ ਹੈ ਜਾਂ ਧਾਰਮਿਕ ਜਿਹੜੀ ਹੈ ਉਹਦੇ ਤੇ ਅਹੁਦੇਦਾਰ ਵਜੋਂ ਨਹੀਂ ਵਿਚਰਨਗੇ। ਇਹ ਸਿਰਫ ਸੇਵਾਦਾਰ ਹੋ ਕੇ ਕਿਸੇ ਵੀ ਜਥੇਬੰਦੀ 'ਚ ਕੰਮ ਕਰ ਸਕਦੇ ਨੇ।
ਤੁਸੀਂ ਜੋ ਸੁਜੈਸਟ ਕਰ ਰਹੇ ਜੇ ਵੀ ਪੰਜ ਛੇ ਸਾਲ ਇਹ ਕਿਸੇ ਅਹੁਦੇ ਤੇ ਨਾ, ਇਹ ਅਕਾਲੀ ਲੀਡਰ ਜਿਹੜੇ ਨੇ, ਜਿਹੜੇ ਇੱਕ ਤਰੀਕੇ ਨਾਲ ਆਪਣੇ ਆਪ ਨੂੰ ਮੰਨਦੇ ਆ ਕਿ ਅਸੀਂ ਗੁਨਾਹਗਾਰ ਹਾਂ, ਉਹਨਾਂ ਨੂੰ ਪੰਜ ਛੇ ਸਾਲ ਵਾਸਤੇ ਪਾਸੇ ਕਰਤਾ ਜਾਵੇ, ਇਹ ਤੇ ਬੜੀ ਸਖਤ ਸਜ਼ਾ ਨਹੀਂ ਹੋ ਜੂਗੀ?
ਨਹੀਂ, ਕਿਉਂ ਹੀ ਸਖਤ ਨਹੀਂ ਹੈ ਜੀ। ਜੇ ਤੁਸੀਂ ਕੌਮ ਦਾ ਪਿਛਲੇ ਪੰਦਰਾਂ ਸਾਲਾਂ ਤੋਂ ਦੱਸ, ਆਪਾਂ ਪ੍ਰਤੱਖ ਰੂਪ 'ਚ ਸਾਰੇ ਜਣੇ ਪੰਦਰਾਂ ਤੋਂ ਬਾਅਦ ਦਾ ਹੀ ਲੈ ਲਈ, ਅੱਜ ਨੌਂ ਸਾਲ ਹੋ ਗਏ ਨੇ, ਹੈਨਾ?
ਹੂੰ ਹੂੰ ਹੂੰ
ਲੋਕਾਂ ਨੇ ਤੇ ਉਹਨਾਂ ਨੂੰ ਲੀਡਰ ਮੰਨਣਾ ਬੰਦ ਕਰ ਦਿੱਤਾ ਨਾ। ਲੋਕੀ ਉਹਨਾਂ ਨੂੰ ਆਪਣੀ ਸਿਆਸੀ ਤਰਜਮਾਨੀ ਲਈ ਅੱਗੇ ਨਹੀਂ ਲੈ ਕੇ ਆ ਰਹੇ।
ਜੀ।
ਇਹਦਾ ਮਤਲਬ ਹੈ ਕਿ ਲੋਕਾਂ ਦੇ ਮਨਾਂ ਚੋਂ ਵੀ ਉਤਰ ਗਏ ਨੇ ਤੇ ਉਹਨਾਂ ਨੂੰ ਹੁਣ ਜਿਹੜਾ ਹੈ ਉਹ ਆਪਣੇ ਆਪ ਵੀ ਆਫਰ ਕਰਨੀ ਚਾਹੀਦੀ ਹੈ ਤੇ ਇਹ ਗੱਲ ਇਧਰੋਂ ਵੀ ਹੋਣੀ ਚਾਹੀਦੀ ਹੈ ਕਿ ਤੁਸੀਂ ਹੁਣ ਪੰਜ ਸੱਤ ਸਾਲ ਲਈ ਆਰਾਮ ਕਰੋ ਜਾਂ ਤੁਸੀਂ ਇੱਕ ਵਰਕਰ ਬਣ ਕੇ ਤੇ ਦੁਬਾਰਾ ਪੰਥ ਦੀ ਉਹਦੇ ਚ ਆਓ, ਤੇ ਆਪਣੇ ਆਪ ਜੇ ਦੁਬਾਰਾ ਲੋਕੀ ਉਹਨਾਂ ਨੂੰ ਉਸ ਪੋਜੀਸ਼ਨ ਤੇ ਲਿਆਉਣਾ ਚਾਹਣਗੇ ਤੇ ਪਹੁੰਚ ਜਾਣਗੇ।
ਹੂੰ ਹੂੰ ਬਿਲਕੁਲ ਸਰ। ਹੂੰ ਜੀ। ਸ਼ੋਰ। ਜਸਵਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ, thank you.
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਫਤਿਹ ਜੀ।